ਬਾਈ ਹੁਣੀ ਫਿਲਮ ਦੇਖਣ ਆਏ ਨੇ। ਸੋ ਇਹਨਾਂ ਨੇ ਅੱਜ ਇੱਕ ਦਿਨ ਦੇ ਵਿੱਚ 3 ਵਾਰ ਫਿਲਮ ਦੇਖ ਲਈ ਹੈ। ਬਾਈ, ਕਿੱਥੋਂ ਆਏ ਤੁਸੀਂ?
ਬਾਈ, ਜਲੰਧਰ ਰਾਮਾ ਮੰਡੀ ਤੋਂ।
ਮੈਂ ਲੰਬਾ ਪਿੰਡ ਚੌਂਕ।
ਅੱਛਾ, ਕਿੱਡੇ ਕੁ ਤਕੜੇ ਫੈਨ ਹੋ ਬਾਈ ਦੇ? ਕੱਟੜ ਫੈਨ ਹੋ?
ਹਾਂਜੀ, ਕੱਟੜ ਫੈਨ।
ਕੱਟੜ ਫੈਨ, ਪੂਰੇ ਪੂਰੇ ਮਾਨ ਸਾਹਿਬ।
ਬਾਹਾਂ ਟੈਟੂ ਬਣੇ ਆ ਜੀ।
ਟੈਟੂ ਇਹ ਉਹਨਾਂ ਦਾ ਸਾਈਨ ਕਰਕੇ ਜਿਹੜਾ?
ਹਾਂਜੀ, ਫੋਟੋਗ੍ਰਾਫ ਦਿੱਤੇ ਬਾਈ ਨੇ ਜੀ ਇਹ।
ਬਾਈ ਦਾ ਬਰਥਡੇ ਸੀਗਾ, 105 ਟੈਟੂ ਫ੍ਰੀ ਹੋਏ ਸੀਗੇ, ਵਿਸ਼ਾਲ ਲਿੰਕ ਤੋਂ ਹੋਏ ਸੀਗੇ 105 ਟੈਟੂ ਮਾਨ ਸਾਹਿਬ ਦੇ। ਹਾਂਜੀ।
ਜਿਹੜੇ ਇਹ ਟੈਟੂ, ਹਾਂਜੀ।
ਇਹ ਵੀ ਇੱਕ ਰਿਕਾਰਡ ਆ, ਇੱਕ ਦਿਨ ਦੇ ਵਿੱਚ ਤੇ 100 ਤੋਂ ਉੱਤੇ ਟੈਟੂ ਹੋਇਆ ਸੀ Babbu Maan ਦਾ।
ਕਿੰਨਾ ਕਿੰਨਾ ਨੇ ਬਣਵਾਇਆ ਟੈਟੂ? ਦਿਖਾਇਓ ਮਾੜਾ ਜਿਹਾ। ਇਹ ਸਾਈਨ ਹੈ ਉਹਨਾਂ ਦੇ?
ਹਾਂਜੀ, ਸਾਈਨ ਆ ਉਹਨਾਂ ਦੇ ਜੀ, ਬਿਲਕੁਲ ਸਾਈਨ ਆ ਜੀ।
ਓਹੋ, ਕੀ ਬਾਤ ਹੈ, ਕੀ ਬਾਤ ਹੈ। ਕਿੱਥੋਂ ਆਏ ਬਾਈ ਤੁਸੀਂ?
ਆਦਮਪੁਰ ਤੋਂ।
ਕੱਟੜ ਫੈਨ ਬਾਈ ਦੇ?
ਬਾਈ, ਸਵੇਰੇ ਪਤਾ ਲੱਗ ਗਿਆ
ਪੂਰੇ ਕੱਟੜ ਫੈਨ, ਪੂਰੇ ਪੂਰੇ। ਹੁਣ ਤੋਂ ਨਹੀਂ।
ਜਦੋਂ ਪੋਸਟ ਪਾਈ, ਅਸੀਂ ਉਦੋਂ ਭੱਜੇ।
ਜਦੋਂ 2 ਵਜੇ ਪੋਸਟ ਪਾਈ ਪਤਾ ਲੱਗਾ, ਘੰਟੇ ਵਿੱਚ ਇੱਥੇ ਆ ਗਏ ਅਸੀਂ।
ਯਾਨੀ ਕਿ ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਪਿਆਰ ਹੋ
ਮੈਨੂੰ ਵੀ ਇੱਕਦਮ ਫੋਨ ਆਇਆ ਭਾਈ ਦਾ, ਮੈਂ ਵੀ ਆਪਣੇ ਸਾਰੇ ਕੰਮ ਕਾਰ ਛੱਡ ਕੇ ਭਾਈ ਨਾਲ ਆ ਗਿਆ। ਮੈਂ ਕਿਹਾ ਮਿਲਣਾ ਤੇ।
ਵੈਸੇ ਤੁਹਾਡੀ ਕਿਸੇ ਦੀ ਵੀ ਮੁਲਾਕਾਤ ਹੋਈ ਹੈ ਪਰਸਨਲ?
ਨਾ ਹੋਈ ਬਾਈ, ਆਪਣੀ ਹੰਸਰਾਜ ਜੀ ਦੇ ਘਰੇ ਆਏ, ਉਦੋਂ ਵੀ ਹੋਈ ਸੀ ਮੁਲਾਕਾਤ।
ਮੈਂ ਫਸਟ ਟਾਈਮ ਕਰਨੀ ਹੈ।